wishav warta ਦੇਖ ਰਹੇ ਹੋ ਤੁਸੀਂ। ਦੁਪਹਿਰ ਦੀਆਂ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਂਸਦ ਮਲਵਿੰਦਰ ਸਿੰਘ ਕੰਗ ਨੇ Punjab ਦੇ ਵਿੱਚ ਨਸ਼ਿਆਂ ਦੇ ਮੁੱਦੇ ਤੇ ਲਾਈਵ ਹੋ ਕੇ ਵਿਰੋਧੀ ਸਿਆਸੀ ਪਾਰਟੀਆਂ ਤੇ ਗੰਭੀਰ ਇਲਜ਼ਾਮ ਲਗਾਏ ਨੇ। ਇਲਜ਼ਾਮ ਲਗਾਉਂਦਿਆਂ ਉਹਨਾਂ ਨੇ ਕਿਹਾ ਹੈ ਕਿ Punjab ਦੇ ਵਿੱਚ ਨਸ਼ਿਆਂ ਦੇ ਵਧਣ ਦਾ ਕਾਰਨ ਨਸ਼ੇ ਦੇ ਵਪਾਰੀਆਂ ਤੇ ਸਿਆਸੀ ਲੋਕਾਂ ਦੀ ਛਤਰ ਛਾਇਆ ਦਾ ਹੋਣਾ ਹੈ। ਇਸ ਮੌਕੇ ਉਹਨਾਂ ਨਸ਼ੇ ਦੇ ਵਪਾਰੀਆਂ ਨੂੰ ਰਾਜਨੀਤਿਕ ਸੰਰਕਸ਼ਣ ਹੋਣ ਦੇ ਇਲਜ਼ਾਮ ਲਗਾਏ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਸਿਆਸੀ ਲੋਕਾਂ ਨੇ ਆਪਣੇ ਆਰਥਿਕ ਹਿੱਤਾਂ ਕਰਕੇ Punjab ਦੇ ਵਿੱਚ ਨਸ਼ਿਆਂ ਨੂੰ ਵਧਾਵਾ ਦਿੱਤਾ ਹੈ।
ਕਿ Punjab 'ਚ ਜਿਹੜੇ ਨਸ਼ੇ ਵਧੇ ਆ, ਉਹਦੇ ਪਿੱਛੇ ਪੋਲੀਟੀਕਲ ਪੈਟਰੋਨੇਜ ਰਿਹਾ ਹੈ, ਰਾਜਨੀਤਿਕ ਸੰਰਕਸ਼ਣ। ਔਰ ਇਹਦੇ ਕਰਕੇ, ਕਿਉਂਕਿ ਇਹਦੇ 'ਚ ਪੋਲੀਟੀਕਲ ਲੋਕਾਂ ਦਾ, ਚਾਹੇ ਉਹ ਪਹਿਲਾਂ ਕਾਂਗਰਸ ਹੋਵੇ ਚਾਹੇ ਅਕਾਲੀ ਭਾਜਪਾ ਹੋਵੇ, ਇਹਨਾਂ ਨੇ ਆਪਣੇ ਆਰਥਿਕ ਯਾਨੀ ਕਿ ਇਕਨੋਮਿਕ ਇੰਟਰਸਟ ਵਾਸਤੇ ਜਿਹੜੇ ਨਸ਼ਿਆਂ ਦੇ ਕਾਰੋਬਾਰੀ ਸੀ ਉਹਨਾਂ ਨਾਲ ਮਿਲ ਕੇ ਇੱਕ ਇਸ ਨਸ਼ਿਆਂ ਦੇ ਕਾਰੋਬਾਰ ਨੂੰ ਵਧਾਵਾ ਦਿੱਤਾ, ਜਿਸ 'ਚ ਇਹਨਾਂ ਨੂੰ ਆਰਥਿਕ ਲਾਭ ਵੀ ਹੋਇਆ। ਔਰ ਜਦੋਂ ਜਦੋਂ ਵੀ ਕਿਤੇ ਐਕਸ਼ਨ ਕਰਨ ਦੀ ਲੋੜ ਪਈ, ਇਹਨਾਂ ਨੇ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਕੀਤਾ। ਅੱਜ ਉਹਦੇ ਸੰਬੰਧ 'ਚ ਮੈਂ ਕੁਝ ਨਵਾਂ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ, ਉਹ ਉਜਾਗਰ ਜ਼ਰੂਰ ਕਰਨਾ ਚਾਹੁੰਦਾ ਤੁਹਾਡੇ ਰਾਹੀਂ Punjab ਦੇ ਸਾਹਮਣੇ। ਦੇਖੋ, Punjab BJP ਨੇ akali dal ਨਾਲ ਮਿਲ ਕੇ ਲੰਮਾ ਸਮਾਂ Punjab ਤੇ ਰਾਜ ਕੀਤਾ ਹੈ ਔਰ ਕਈ ਸਾਡੇ ਲੋਕ, ਸਾਡੇ ਪੱਤਰਕਾਰ ਸਾਥੀ ਵੀ, ਹੋਰ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਤੁਸੀਂ ਜਿਹੜਾ ਇਹਨਾਂ ਦਾ ਨੈਕਸਸ ਕੰਮ ਕਰਦਾ ਹੈ ਉਹਨੂੰ ਉਜਾਗਰ ਨਹੀਂ ਕਰਦੇ। ਉਸ ਕੜੀ 'ਚ ਮੈਂ ਅੱਜ ਤੁਹਾਡੇ ਨਾਲ ਰੂਬਰੂ ਹੋਇਆ। ਪਟਿਆਲੇ ਤੋਂ ਅਨੁਜ ਖੋਸਲਾ ਇੱਕ ਭਾਜਪਾ ਦਾ ਕਾਉਂਸਲਰ ਹੈ, ਵਾਰਡ ਨੰਬਰ 40, ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ BJP ਦੇ ਲੀਡਰ ਹੈ ਉਹਨਾਂ ਦਾ ਬਹੁਤ ਨਜ਼ਦੀਕੀ ਸਾਥੀ ਹੈ, ਬਹੁਤ ਨਜ਼ਦੀਕੀ। ਨਜ਼ਦੀਕੀ ਇੰਨਾ ਹੈ ਕਿ ਕੈਪਟਨ ਸਾਹਿਬ ਦੇ ਜਨਮ ਦਿਨ ਤੋਂ ਲੈ ਕੇ, ਆਹ ਫੋਟੋ ਆ ਮੇਰੇ ਕੋਲ, ਉਸ ਪ੍ਰੋਗਰਾਮਾਂ ਦੀ ਜਿਹੜੀ ਹੋਸਟਿੰਗ ਹੈ ਇਹ ਅਨੁਜ ਖੋਸਲਾ ਕਰਦਾ ਰਿਹਾ, ਜਿਹੜਾ BJP ਦਾ ਕਾਉਂਸਲਰ ਹੈ ਪਟਿਆਲੇ ਤੋਂ, ਵਾਰਡ ਨੰਬਰ 40 ਤੋਂ। ਚਾਹੇ ਉਹਨਾਂ ਦੇ ਕੈਪਟਨ ਸਾਹਿਬ ਦੀ ਬੇਟੀ ਹੋਵੇ, ਉਹਦੇ ਨਾਲ ਉਹਨਾਂ ਨੂੰ ਮਿਠਾਈ ਮੂੰਹ 'ਚ ਪਾ ਰਿਹਾ, ਚਾਹੇ ਉਹਨਾਂ ਦਾ ਧਾਰਮਿਕ ਕੋਈ ਸਮਾਗਮ ਹੈ, ਉੱਥੇ ਵੀ ਅਨੁਜ ਖੋਸਲਾ ਜਿਹੜਾ ਹੈ ਕੈਪਟਨ ਪਰਿਵਾਰ ਨਾਲ ਜਾਂ BJP ਦੇ ਵੱਡੇ ਲੀਡਰ ਤਰੁਣ ਚੁੱਘ ਨਾਲ ਵੀ ਇਹਦੀਆਂ ਫੋਟੋਆਂ ਜਿੱਥੇ ਮੱਥਾ ਟੇਕਣ ਜਾ ਰਿਹਾ, ਮੇਰਾ ਕਹਿਣ ਤੋਂ ਭਾਵ ਫੋਟੋਆਂ ਦਾ ਇਹ ਆ ਵੀ ਇਹਦੀ ਨਜ਼ਦੀਕੀ ਇਸ ਹੱਦ ਤੱਕ ਹੈ ਕਿ ਜਿਹੜੇ BJP ਦੇ ਤਮਾਮ ਵੱਡੇ ਨੇਤਾ ਹੈ, ਉਹਨਾਂ ਨਾਲ ਇਹਦੇ ਪਰਿਵਾਰਿਕ ਸੰਬੰਧ ਹੈ, ਨੇੜਤਾ ਵਾਲੇ ਸੰਬੰਧ ਹੈ।
ਤੇ ਉਧਰ ਨਸ਼ਿਆਂ ਦੇ ਮੁੱਦੇ ਤੇ ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਵੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਆਪਣੇ ਹਲਕੇ ਦੇ ਵਿੱਚ ਲਗਾਤਾਰ ਸਰਗਰਮ ਨੇ ਅਤੇ ਲੋਕਾਂ ਨੂੰ ਨਸ਼ਿਆਂ ਦੇ ਵਿਰੋਧ ਦੇ ਵਿੱਚ ਉਹ ਚੇਤੰਨ ਕਰ ਰਹੇ ਨੇ, ਜਿੱਥੇ ਉਹਨਾਂ ਵੱਲੋਂ ਵੱਖੋ ਵੱਖਰੇ ਪਿੰਡਾਂ ਵਿੱਚ ਪਹੁੰਚ ਕੇ ਨਸ਼ਾ ਵਿਰੋਧੀ ਮੁਹਿੰਮ ਦਾ ਨਿਰੀਖਣ ਕੀਤਾ ਜਾ ਰਿਹਾ ਹੈ, ਉੱਥੇ ਹੀ ਨਸ਼ਿਆਂ ਦੇ ਆਦੀ ਹੋ ਚੁੱਕੇ ਨੌਜਵਾਨਾਂ ਦੇ ਮੁੜ ਵਸੇਵੇਂ ਦੇ ਲਈ ਜ਼ਰੂਰੀ ਨਿਰਦੇਸ਼ ਵੀ ਅਫਸਰਾਂ ਅਤੇ ਅਹੁਦੇਦਾਰਾਂ ਨੂੰ ਦਿੱਤੇ ਜਾ ਰਹੇ ਨੇ। ਆਪਣੇ ਇਸ ਖਾਸ ਦੌਰੇ ਦੇ ਵਿੱਚ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਜੰਡਿਆਲਾ ਗੁਰੂ ਦੇ ਪਿੰਡ ਭੰਗਵਾਂ, ਪਿੰਡ ਗਦਲੀ ਅਤੇ ਪਿੰਡ ਦਸ਼ਮੇਸ਼ ਨਗਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਨੂੰ ਨਸ਼ਿਆਂ ਤੋਂ ਬਚਣ ਅਤੇ ਨਸ਼ੇ ਦੇ ਵਪਾਰੀਆਂ ਨੂੰ ਕਾਨੂੰਨ ਦੇ ਹਵਾਲੇ ਕਰਨ ਦਾ ਸੁਨੇਹਾ ਦਿੱਤਾ ਹੈ।
ਕਿਉਂਕਿ ਆਪਾਂ ਦੇਖਦੇ ਹਾਂ ਕਿ ਲੰਬੇ ਸਮੇਂ ਤੋਂ ਕਾਫੀ ਸਾਡੇ ਨੌਜਵਾਨ ਇਸ ਬਿਮਾਰੀ ਦੀ ਭੇਂਟ ਚੜ੍ਹ ਚੁੱਕੇ ਨੇ ਔਰ ਅਸੀਂ ਇਹ ਫੈਸਲਾ ਕੀਤਾ ਹੈ ਕਿ ਕੁਝ ਵੀ ਹੋਵੇ, ਕਿਸੇ ਵੀ ਹੱਦ ਤੱਕ ਜਾਣਾ ਪਵੇ, ਅਸੀਂ ਤਹੱਈਆ ਕਰ ਲਿਆ ਕਿ Punjab ਦੇ ਵਿੱਚੋਂ ਨਸ਼ਾ ਖਾਤਮਾ ਕਰਕੇ ਹੀ ਰਵਾਂਗੇ। ਪਿਛਲੇ 2 ਕੁ ਮਹੀਨੇ ਤੋਂ ਇਹ ਮੁਹਿੰਮ ਜਿਹੜੀ ਚੱਲ ਰਹੀ ਆ, ਦੋ ਤਰ੍ਹਾਂ ਦੇ ਸਾਡੇ ਕੋਲ ਨਸ਼ੇ ਨਾਲ ਸੰਬੰਧਿਤ ਲੋਕ ਨੇ। ਇੱਕ ਤੇ ਉਹ ਸਾਡੇ ਬੱਚੇ ਨੇ ਜਿਹੜੇ ਨਸ਼ਾ ਕਰਦੇ ਨੇ, ਆਦੀ ਹੋ ਗਏ ਨੇ, ਲਤ ਲੱਗ ਗਈ ਨਸ਼ੇ ਦੀ ਤੇ ਉਹ ਆਪਣਾ ਆਪ ਤਬਾਹ ਕਰੀ ਜਾ ਰਹੇ ਨੇ। ਉਹਨਾਂ ਵਾਸਤੇ ਤੇ ਅਸੀਂ ਸਿਹਤ ਵਿਭਾਗ ਨੂੰ ਪੂਰਾ ਸਤਰਕ ਕਰ ਦਿੱਤਾ ਹੈ ਕਿ ਅਸੀਂ ਆਪਣੇ ਬੱਚੇ ਹਸਪਤਾਲਾਂ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਉਹਨਾਂ ਦਾ ਇਲਾਜ ਹੋਊਗਾ, ਦਵਾਈ ਦਿੱਤੀ ਜਾਊਗੀ, ਦਾਖਲ ਕਰਨ ਦੀ ਲੋੜ ਆ ਦਾਖਲ ਕੀਤੇ ਜਾਣਗੇ, ਕਿਸੇ ਵੱਡੇ ਹਸਪਤਾਲ ਚੋਂ ਇਲਾਜ ਕਰਾਉਣ ਦੀ ਲੋੜ ਆ ਉੱਥੇ ਵੀ ਭੇਜਾਂਗੇ ਔਰ ਪਰਿਵਾਰ ਦਾ ਕੋਈ ਪੈਸਾ ਖਰਚ ਨਹੀਂ ਹੋਊਗਾ, ਸਾਰਾ ਪੈਸਾ ਉਹਨਾਂ ਦੇ ਇਲਾਜ ਦੇ ਉੱਤੇ Punjab ਸਰਕਾਰ ਖਰਚ ਕਰੂਗੀ। ਦੂਸਰੇ ਲੋਕ ਉਹ ਨੇ ਜਿਹੜੇ ਨਸ਼ੇ ਵੇਚਦੇ ਨੇ, ਨਸ਼ੇ ਦੇ ਤਸਕਰ ਨੇ, ਉਹਨਾਂ ਪ੍ਰਤੀ ਸਾਡਾ ਕੋਈ ਰਹਿਮ ਨਹੀਂ। ਉਹਨਾਂ ਨੂੰ ਚੱਕਾਂਗੇ ਵੀ, ਜੇਲ੍ਹਾਂ 'ਚ ਵੀ ਸੱਟਾਂਗੇ, ਉਹਨਾਂ ਦੇ ਘਰ ਵੀ ਢਹਿ ਢੇਰੀ ਕਰਾਂਗੇ, ਮਿੱਟੀ 'ਚ ਮਿਲਾਵਾਂਗੇ। ਉਹਨਾਂ ਨੂੰ ਇੱਕੋ ਇੱਕ ਵਾਰਨਿੰਗ ਆ, ਜਾਂ ਤੇ ਉਹ ਨਸ਼ੇ ਦਾ ਧੰਦਾ ਛੱਡ ਦੇਣ ਜਾਂ Punjab ਛੱਡ ਕੇ ਕਿਤੇ ਬਾਹਰ ਭੱਜ ਜਾਣ। ਦੂਜਾ ਵਿਕਲਪ ਸਾਡੇ ਕੋਲ ਕੋਈ ਹੈ ਨਹੀਂ। ਦੂਸਰੀ ਗੱਲ ਕੋਈ ਸਾਡੇ ਕੋਲ ਹੈ ਨਹੀਂ। ਹੁਣ ਆਰ ਪਾਰ ਦੀ ਲੜਾਈ ਆ ਔਰ ਅਸੀਂ ਆਪਣੀ ਜਵਾਨੀ ਤਬਾਹ ਨਹੀਂ ਹੋਣ ਦੇਣੀ। ਇੱਕ ਪਾਸੇ ਸੱਤਰ ਵਿਛੇ ਹੁੰਦੇ ਨੇ, ਇੱਕ ਪਾਸੇ ਚਾਰ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਬੈਠੇ ਹੁੰਦੇ ਨੇ। ਤੁਸੀਂ ਦੇਖ ਰਹੇ ਹੋਵੋਗੇ ਰੋਜ਼ ਐਕਸ਼ਨ ਹੋ ਰਿਹਾ, ਰੋਜ਼ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਬਣਾਏ ਹੋਏ ਮਹੱਲ ਢਾਏ ਜਾ ਰਹੇ ਨੇ।
ਜੇਸੀਬੀ, ਪੀਲਾ ਪੰਜਾ ਜਾ ਜਾ ਕੇ ਤੇ ਇੱਕ ਮਿੱਟੀ ਦੇ ਵਿੱਚ ਉਹਨਾਂ ਦੀਆਂ ਕੋਠੀਆਂ ਮਿਲਾ ਰਿਹਾ। ਆਪਣੇ ਹਲਕੇ ਦੇ ਵਿੱਚ ਵੀ ਧਾਰੜ ਪਿੰਡ ਦੇ ਵਿੱਚ ਅਸੀਂ ਦੋ ਨਸ਼ਾ ਤਸਕਰਾਂ ਦੇ ਘਰ ਜਿਹੜੇ ਨੇ ਉਹ ਢਾਏ ਨੇ। ਹੋਰਨਾਂ ਤੇ ਵੀ ਪੀਲਾ ਪੰਜਾ ਚੱਲੂਗਾ, ਰਹਿਣ ਨਹੀਂ ਦੇਣੇ। ਜਿਨ੍ਹਾਂ ਨੇ 2 ਨੰਬਰ ਦੇ ਪੈਸੇ ਕਮਾਏ ਨੇ, ਨਸ਼ਾ ਤਸਕਰੀ ਕਰਕੇ ਕਮਾਏ ਨੇ, ਉਹਨਾਂ ਨੂੰ ਇੱਕ ਸੁਨੇਹਾ ਕਿ ਜਿਸ ਤਰ੍ਹਾਂ ਕਮਾਏ ਸੀਗੇ, ਜਿਸ ਤਰ੍ਹਾਂ ਇਹ ਆਪਣੀਆਂ ਕੋਠੀਆਂ ਤੇ ਆਏ ਨੇ, ਉਸ ਤਰ੍ਹਾਂ ਹੀ ਮਿੱਟੀ 'ਚ ਮਿਲਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕੰਨ ਹੋ ਜਾਣਗੇ ਕਿ ਗਲਤ ਤਰੀਕੇ ਨਾਲ ਪੈਸਾ ਕਮਾ ਕੇ ਤੇ ਆਪਣੀਆਂ ਕੋਠੀਆਂ ਨਹੀਂ ਬਣਾਉਣੀਆਂ।
ਦੱਖਣੀ ਪੂਰਬੀ ਏਸ਼ੀਆ ਤੇ ਚੀਨ ਵਰਗੇ ਮੁਲਕਾਂ ਦੇ ਵਿੱਚ ਕਰੋਨਾ ਦੇ ਕੇਸਾਂ ਦੇ ਵਿੱਚ ਵਾਧੇ ਦੇ ਨਾਲ ਨਾਲ ਭਾਰਤ ਦੇ ਵਿੱਚ ਵੀ ਕਰੋਨਾ ਦੇ ਕੇਸਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਅਜਿਹੇ ਵਿੱਚ ਜਿੱਥੇ ਰਾਸ਼ਟਰੀ ਪੱਧਰ ਤੇ ਸਰਕਾਰ ਵੱਲੋਂ ਹਸਪਤਾਲਾਂ ਦੇ ਵਿੱਚ ਚੌਕਸੀ ਵਰਤਣ ਤੇ ਤਿਆਰ ਰਹਿਣ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ, ਉੱਥੇ ਹੀ Punjab ਸਰਕਾਰ ਵੀ ਕਰੋਨਾ ਨੂੰ ਲੈ ਕੇ ਪੂਰੀ ਤਰ੍ਹਾਂ ਦੇ ਨਾਲ ਚੌਕਸ ਹੈ। ਹਸਪਤਾਲਾਂ ਦੇ ਵਿੱਚ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਨਾਲ ਨਜਿੱਠਣ ਦੀਆਂ ਜ਼ਰੂਰੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਇਸ ਸੰਬੰਧੀ ਹਸਪਤਾਲਾਂ ਤੇ ਆਮ ਆਦਮੀ ਕਲੀਨਿਕਾਂ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਅਚਨਚੇਤ ਚੈਕਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਇਸ ਮੌਕੇ ਡਾਕਟਰ ਬਲਬੀਰ ਸਿੰਘ ਨੇ ਕਿਸੇ ਵੀ ਤਰ੍ਹਾਂ ਦੀ ਹੈਲਥ ਐਮਰਜੈਂਸੀ ਨਾਲ ਨਜਿੱਠਣ ਬਾਰੇ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ Punjab ਸਰਕਾਰ ਵੱਲੋਂ ਸਾਰੀਆਂ ਮੁਕੰਮਲ ਤਿਆਰੀਆਂ ਕਰ ਲਈਆਂ ਗਈਆਂ ਨੇ।
ਮਤਲਬ ਅਚਨਚੇਤ ਜਿਹਨੂੰ ਔਚੱਕ ਜਿਹੜਾ ਹੈਗਾ ਉਹਨਾਂ ਦਾ ਮੈਂ ਦੌਰਾ ਕੀਤਾ ਸੀਗਾ, ਸਰਪ੍ਰਾਈਜ਼ ਟੈਸਟ ਸੀਗਾ, ਬਟ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਕੋਵਿਡ ਦੀ ਪੂਰੀ ਤਿਆਰੀ ਆ। ਸਭ ਤੋਂ ਪਹਿਲਾਂ ਮੈਂ ਸੁਪਰ ਸਪੈਸ਼ਲਟੀ ਵਿੰਗ ਵਿੱਚ ਗਿਆ, ਉੱਥੇ ਜਿਹੜੇ 40 ਬੈੱਡ ਹੈਗੇ ਆ ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ। ਸਾਰੀਆਂ ਮੈਡੀਸਿਨਸ, ਸਾਰਾ ਸਟਾਫ, ਟ੍ਰੇਨਡ ਸਟਾਫ ਤੇ ਐਮਰਜੈਂਸੀ ਇਕਵਿਪਮੈਂਟ ਸਾਰਾ ਕੁਝ ਅਵੇਲੇਬਲ ਹੈ। ਉਸ ਤੋਂ ਬਾਅਦ ਫਿਰ ਮੈਂ ਖੁਦ ਜਾ ਕੇ ਆਕਸੀਜਨ ਪਲਾਂਟ ਦੇ ਵਿੱਚ 3 ਲੇਅਰਡ ਹੈ। ਉਹਦੇ ਵਿੱਚ ਮਤਲਬ ਪਹਿਲਾਂ ਤਾਂ ਜਿਹੜਾ ਹੈਗਾ ਉਹ ਲਿਕੁਇਡ ਮੈਡੀਕਲ ਆਕਸੀਜਨ ਹੈ, ਤੇ ਜੇ ਬਾਈ ਚਾਂਸ ਫੇਲ ਹੋ ਜਾਏ ਤਾਂ ਇੱਕ ਮਲਟੀ ਲੇਅਰਡ ਜਿਹੜਾ ਸਿਲੰਡਰ ਦੀ ਸਪਲਾਈ ਵੀ ਹੈਗੀ ਆ। ਤੇ ਤੀਜੇ ਨੰਬਰ ਤੇ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ PSA plant stand by, ਜਿਹੜਾ ਕਿ ਸਾਨੂੰ ਕਦੇ ਲੋੜ ਨਹੀਂ ਪਈ ਆ ਬਹੁਤ ਦੇਰ ਤੋਂ, ਲੇਕਿਨ ਅਸੀਂ ਉਹਨੂੰ ਵਰਕਿੰਗ ਆਰਡਰ ਵਿੱਚ ਰੱਖਿਆ। ਇਸੇ ਤਰ੍ਹਾਂ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ। ਜਿਹੜੀ ਸਾਡੀ ਓਰੀਜਨਲ ਐਮਰਜੈਂਸੀ ਆ ਜਿਹਦੇ ਵਿੱਚ ਸਾਡੇ ਕੋਲ 130 ਤੋਂ ਜ਼ਿਆਦਾ ਬੈੱਡ ਹੈਗੇ ਆ, ਉਹਦੇ ਵਿੱਚ ਵੀ ਆਈਸੋਲੇਸ਼ਨ ਹੈ। ਫਿਰ ਮੈਂ ਉਹਦਾ ਦੌਰਾ ਕੀਤਾ, ਉੱਥੇ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ। ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੈਂਟ ਆਉਂਦਾ ਕੋਵਿਡ ਦਾ, ਜਿੱਥੇ ਟੈਸਟਿੰਗ ਹੁੰਦੀ ਹੈ, ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ, ਪੇਸ਼ੈਂਟ ਇਮੀਡੀਏਟਲੀ ਉੱਥੇ ਚਲਾ ਜਾਂਦਾ, ਸਟੇਬਲਾਈਜ਼ ਕਰਦੇ ਆ, ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਇਹਨੇ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ। ਸੋ ਪੂਰੀ ਤਿਆਰੀ ਹੈ ਸਾਡੀ ਕੋਵਿਡ ਵਾਸਤੇ। ਜਿਸ ਤਰ੍ਹਾਂ ਸਾਡੇ ਸਿਕਿਉਰਿਟੀ ਫੋਰਸਸ ਨੇ ਸਾਡੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਦੁਸ਼ਮਣ ਤੋਂ, ਤਾਂ ਇਹ ਵੀ ਇੱਕ ਕਿਸਮ ਦਾ ਜਿਹੜਾ ਤੁਸੀਂ ਜਿਹੜਾ ਕਹਿ ਲਓ ਵੀ ਕੋਵਿਡ ਆ ਜਿਹੜਾ ਸਮਾਜ ਦਾ ਦੁਸ਼ਮਣ ਹੈ। ਇਹ ਪਹਿਲਾਂ 20 ਦੇ ਵਿੱਚ ਇਹਨੇ ਬਹੁਤ ਸਾਡੀ ਬਰਬਾਦੀ ਕੀਤੀ ਸੀ, ਲੇਕਿਨ ਹੁਣ ਸਾਡੇ ਕੋਲ ਸਾਨੂੰ ਗਿਆਨ ਵੀ ਉਹਦੇ ਬਾਰੇ, ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਹੈ ਵਾਇਰਸ ਦਾ, ਔਰ ਇਹ ਕੋਈ ਨਵਾਂ ਨਹੀਂ ਹੈ। ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO ਹੈ, ਵਿਸ਼ਵ ਸਿਹਤ ਸੰਸਥਾ, ਉਹਨਾਂ ਨੇ ਇਹਨੂੰ ਅਜੇ ਮਤਲਬ ਉਹਨਾਂ ਨੇ ਅਜੇ ਤੱਕ ਕਿਹਾ ਨਹੀਂ ਹੈ ਕਿ it's a variant of concern.
ਇਹਦਾ ਮਤਲਬ ਇਹ ਹੁੰਦਾ ਕਿ ਇਹ ਸੀਰੀਅਸ ਨਹੀਂ ਹੈ ਇਹ ਅੱਜ ਦੀ ਡੇਟ ਦੇ ਵਿੱਚ, ਬਟ ਅਸੀਂ ਇਹਦੇ ਬਾਵਜੂਦ ਅਸੀਂ ਸਾਰੀ ਤਿਆਰੀ ਕੀਤੀ ਹੈ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਹੁਣ ਅਸੀਂ ਜਿਹੜਾ ਹੈਗਾ ਸਾਰਾ ਕੋਵਿਡ ਦਾ ਰਿਵਿਊ ਕਰਨ ਤੋਂ ਬਾਅਦ ਇਹ ਇੱਕ ਡਾਵਿੰਚੀ ਸਿਸਟਮ ਹੈ ਨਵਾਂ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਜਦੋਂ ਲੋਕ ਆਪਰੇਸ਼ਨ ਕਰਦੇ ਸੀ, ਗਾਲ ਬਲੈਡਰ ਦਾ ਆਪਰੇਸ਼ਨ ਕਰਦੇ ਸੀ, ਵੱਡਾ ਚੀਰਾ ਦੇ ਕੇ ਕਰਦੇ ਹੁੰਦੇ ਸੀ, ਵੱਡਾ ਸਾਰਾ ਚੀਰਾ ਦੇ ਕੇ ਫਿਰ ਉਹਨੂੰ ਕਰਕੇ ਸਾਰਾ ਕਰਨਾ, ਜਾਂ ਸਿਜ਼ੇਰੀਅਨ ਕਰਦੇ ਸੀ, ਜਿਹੜੀਆਂ ਸਰਜਰੀਜ਼ ਹੁੰਦੀਆਂ ਸੀ, ਉਸ ਤੋਂ ਬਾਅਦ ਮਰੀਜ਼ ਨੂੰ 2-3 ਹਫ਼ਤੇ ਲੱਗਦੇ ਸੀ ਠੀਕ ਹੋਣ ਲਈ। ਪਹਿਲਾਂ ਟਾਂਕੇ ਲਾਣੇ, ਫਿਰ ਟਾਂਕੇ ਕੱਢਣੇ, ਕਈ ਵਾਰੀ ਟਾਂਕਿਆਂ 'ਚ ਪੀਕ ਪੈ ਜਾਂਦੀ ਸੀ। ਫਿਰ ਸਾਡੇ ਕੋਲੇ ਜਿਹੜਾ ਸੀਗਾ ਲੈਪਰੋਸਕੋਪਿਕ ਸਰਜਰੀ ਆਈ, ਉਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਉਹ ਮਤਲਬ 48 ਘੰਟੇ 'ਚ, 72 ਘੰਟੇ 'ਚ ਘਰ ਚਲਾ ਜਾਂਦਾ ਸੀ। ਹੁਣ ਇਹਦੇ 'ਚੋਂ ਜਿਹੜਾ ਇਹ ਵਾਲਾ ਸਿਸਟਮ ਹੈ, ਇਹ ਲੇਟੈਸਟ ਸਿਸਟਮ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਜਿਹੜਾ ਹੈਗਾ ਡਾਵਿੰਚੀ ਸਿਸਟਮ, ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ। ਇਹਦੇ ਨਾਲ ਕੀ ਹੁੰਦਾ ਕਿ ਸਰਜੀਕਲ ਪ੍ਰਸੀਜਨ, ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ, ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਔਰ ਪੇਸ਼ੈਂਟ ਨੂੰ ਬਹੁਤ ਸਾਰੇ, ਜਿਵੇਂ ਤੁਹਾਡਾ ਗਾਲ ਬਲੈਡਰ ਹੈ ਜਾਂ ਉਹਦੇ ਵਿੱਚ ਤੁਸੀਂ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ, ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਦਾ ਆਪਰੇਸ਼ਨ ਹੈ, ਉਹਦੇ ਵਾਸਤੇ ਮਰੀਜ਼ ਨੂੰ ਹਸਪਤਾਲ 'ਚ ਰਹਿਣ ਦੀ ਲੋੜ ਹੀ ਨਹੀਂ ਹੈ। ਆਓ, ਆਪਰੇਸ਼ਨ ਕਰਾਓ, ਆਪਣੇ ਘਰ ਚਲੇ ਜਾਓ। ਉਹਦੇ ਨਾਲ ਪੇਸ਼ੈਂਟ ਨੂੰ ਹਸਪਤਾਲ 'ਚ ਨਹੀਂ ਰਹਿਣਾ ਪਏਗਾ, ਜਿਹੜੀਆਂ ਹਸਪੀਟਲ ਰਹਿ ਕੇ ਹਸਪੀਟਲ ਐਕਵਾਇਰਡ ਇਨਫੈਕਸ਼ਨ ਹੁੰਦੀਆਂ ਉਹ ਨਹੀਂ ਰਹਿਣਗੀਆਂ, ਹਸਪੀਟਲ ਸਟੇ ਦਾ ਖਰਚਾ ਨਹੀਂ ਦੇਣਾ ਪਏਗਾ। ਸੋ ਇਹ ਇੰਸਟਰੂਮੈਂਟਸ ਮਹਿੰਗੇ ਜ਼ਰੂਰ ਹੈ, ਲੇਕਿਨ ਗੱਲ ਇਹ ਹੈਗੀ ਆ ਵੀ ਇਹ ਸਰਕਾਰ ਨੇ ਇਲਾਜ ਦੇਣਾ। There is no question ਕਿ can the patient afford it, can the government afford it? Yes, ਸਾਡੀ Bhagwant Mann government, we can afford anything for our patients. ਤੇ ਜਿਹੜੇ ਇਹ ਵੀ ਅਸੀਂ ਜਿਹੜੇ ਹੈਗੇ ਤਾਂ ਕਿ ਸਾਡੇ ਜਿਹੜੇ ਪੋਸਟ ਗ੍ਰੈਜੂਏਟ ਹੈ ਉਹਨਾਂ ਦੀ ਟ੍ਰੇਨਿੰਗ ਵੀ ਉਹਨਾਂ ਦੇ ਉੱਤੇ ਹੋਵੇ ਤੇ ਉਹ ਇੰਸਟਰੂਮੈਂਟ ਯੂਜ਼ ਕਰਨ ਔਰ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਆ, ਜਿਹੜੀ ਵਰਲਡ ਕਲਾਸ ਸੁਵਿਧਾ ਜਿਹਨੂੰ ਮੈਂ ਕਹਾਂ, ਜਿਹੜੇ ਆਪਰੇਸ਼ਨ ਅੱਜ ਕੱਲ੍ਹ ਅਮਰੀਕਾ 'ਚ ਹੋ ਰਹੇ ਜਾਂ ਯੂਰਪ 'ਚ ਹੋ ਰਹੇ ਆ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਵੀ ਆਉਣ ਵਾਲੇ ਦਿਨਾਂ 'ਚ ਹੋਣਗੇ। ਅਸੀਂ ਸਾਰੇ ਜਿੰਨੇ ਤੁਹਾਡੇ ਸਰਜਰੀ ਦੇ ਆਪਰੇਸ਼ਨ ਥੀਏਟਰ ਆ, ਉਹਨਾਂ ਨੂੰ ਮੋਡੂਲਰ ਆਪਰੇਸ਼ਨ ਥੀਏਟਰ ਬਣਾ ਦਿੱਤਾ ਹੋਇਆ। ਸੋ ਮੈਂ ਲੋਕਾਂ ਨੂੰ ਸ਼ੋਰ ਕਰਦਾ ਕਿ ਜਿਹੜੀ ਇਸ ਵੇਲੇ ਤੁਹਾਡੀ ਸਰਕਾਰ ਹੈਗੀ ਆ, ਤੁਸੀਂ you are in competent hands. 3 crore ਲੋਕਾਂ ਨੂੰ, 65 ਲੱਖ ਫੈਮਿਲੀਜ਼ ਨੂੰ 10-10 ਲੱਖ ਦਾ ਬੀਮਾ ਮਿਲ ਜਾਏਗਾ, ਸਾਰੇ ਇਲਾਜ ਫ੍ਰੀ ਕਰਾਉਣਗੇ। ਬਟ ਅਸੀਂ ਆਪਣੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਵਰਗੇ ਉਹਨਾਂ ਜਾਂ ਉਹਨਾਂ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਉਧਰ ਕਰੋਨਾ ਵਾਇਰਸ ਦੇ ਮਾਮਲੇ ਇੱਕ ਵਾਰ ਫੇਰ ਤੋਂ ਭਾਰਤ ਦੇ ਵਿੱਚ ਵਧਣ ਲੱਗ ਪਏ ਨੇ। ਹਰ ਰੋਜ਼ ਕੋਵਿਡ ਦੇ ਨਵੇਂ ਕੇਸ ਸਾਹਮਣੇ ਆ ਰਹੇ ਨੇ। ਬੁੱਧਵਾਰ ਸਵੇਰ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ 1047 ਐਕਟਿਵ ਕੇਸ ਮਿਲੇ ਨੇ। ਮਹਾਰਾਸ਼ਟਰ ਦੇ ਵਿੱਚ 66, ਉੱਤਰ ਪ੍ਰਦੇਸ਼ ਦੇ ਵਿੱਚ 10 ਨਵੇਂ ਮਾਮਲੇ ਸਾਹਮਣੇ ਆਏ ਨੇ। ਕੋਵਿਡ-19 ਕਾਰਨ ਮਰਨ ਵਾਲਿਆਂ ਦੀ ਗਿਣਤੀ ਹੁਣ 11 ਹੋ ਚੁੱਕੀ ਹੈ। ਦੇਸ਼ ਦੇ ਵਿੱਚ ਕੋਵਿਡ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਕਈ ਰਾਜਾਂ ਵੱਲੋਂ ਹਸਪਤਾਲਾਂ ਨੂੰ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸਿਹਤ ਮੰਤਰਾਲੇ ਨੇ ਵੀ 26 ਮਈ ਤੱਕ ਡੇਟਾ ਅਪਡੇਟ ਕੀਤਾ ਸੀ। ਉਸ ਦੇ ਮੁਤਾਬਕ ਦੇਸ਼ ਦੇ ਵਿੱਚ 1010 ਐਕਟਿਵ ਕੇਸ ਸਨ, ਪਰ ਹੁਣ ਗਿਣਤੀ ਅੱਗੇ ਨਾਲੋਂ ਵੱਧ ਗਈ ਹੈ। ਮਹਾਰਾਸ਼ਟਰ ਦੇ ਵਿੱਚ 66 ਨਵੇਂ ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚੋਂ 31 ਕੇਸ ਮੁੰਬਈ ਸ਼ਹਿਰ ਦੇ ਵਿੱਚ ਨੇ। ਜੇ ਮੁੰਬਈ ਦੇ ਕੁੱਲ ਐਕਟਿਵ ਕੇਸਾਂ ਦੀ ਗੱਲ ਕਰੀਏ ਤਾਂ ਹੁਣ ਤੱਕ 325 ਹੋ ਚੁੱਕੇ ਨੇ। ਮੁੰਬਈ ਦੇ ਵਿੱਚ ਕਰੋਨਾ ਦੇ ਵੱਧ ਰਹੇ ਮਾਮਲਿਆਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਜੇਜੇ ਹਸਪਤਾਲ ਦੇ ਵਿੱਚ 15 ਬੈੱਡ ਵਾਲਾ ਆਈਸੋਲੇਸ਼ਨ ਵਾਰਡ ਵੀ ਤਿਆਰ ਕੀਤਾ ਗਿਆ।
ਉੱਤਰ ਪ੍ਰਦੇਸ਼ ਦੇ ਵਿੱਚ ਵੀ ਕਰੋਨਾ ਵਾਇਰਸ ਦੇ ਕੇਸ ਵੱਧ ਰਹੇ ਨੇ। ਇੱਥੇ 26 ਮਈ ਤੱਕ ਐਕਟਿਵ ਕੇਸਾਂ ਦੀ ਗਿਣਤੀ 15 ਸੀ, ਜੋ ਕਿ 10 ਹੋਰ ਵੱਧ ਗਏ ਨੇ। ਗਾਜ਼ੀਆਬਾਦ ਦੇ ਵਿੱਚ ਵੀ ਲਗਾਤਾਰ ਕਰੋਨਾ ਦੇ ਮਾਮਲੇ ਵੱਧ ਰਹੇ ਨੇ। ਇੱਥੇ ਕਰੋਨਾ ਮਰੀਜ਼ਾਂ ਦੀ ਗਿਣਤੀ 14 ਤੱਕ ਪਹੁੰਚ ਗਈ ਹੈ। ਇਹਨਾਂ ਵਿੱਚੋਂ 13 ਮਰੀਜ਼ ਹੋਮ ਆਈਸੋਲੇਸ਼ਨ ਦੇ ਵਿੱਚ ਨੇ ਤੇ ਇੱਕ ਮਰੀਜ਼ ਹਸਪਤਾਲ ਦੇ ਵਿੱਚ ਭਰਤੀ ਕੀਤਾ ਗਿਆ ਹੈ। ਗਾਜ਼ੀਆਬਾਦ ਦੇ ਵਿੱਚ ਇੱਕ 4 ਮਹੀਨੇ ਦਾ ਬੱਚਾ ਵੀ ਕਰੋਨਾ ਪੋਜ਼ਿਟਿਵ ਮਿਲਿਆ ਹੈ। ਰਾਜ ਦੇ ਹਸਪਤਾਲਾਂ ਨੂੰ ਕਰੋਨਾ ਨੂੰ ਲੈ ਕੇ ਚੌਕਸ ਰਹਿਣ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਦੇਸ਼ ਭਰ ਦੇ ਵਿੱਚ ਇੱਕ ਵਾਰ ਫੇਰ ਤੋਂ ਕਰੋਨਾ ਦੇ ਮਾਮਲੇ ਵੱਧ ਰਹੇ ਨੇ। ਉਧਰ ਚੰਡੀਗੜ੍ਹ ਦੇ ਵਿੱਚ ਵੀ ਇੱਕ ਮਾਮਲਾ ਕਰੋਨਾ ਪੋਜ਼ਿਟਿਵ ਦਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਸਿਹਤ ਮੰਤਰਾਲਾ ਹੁਣ ਚੌਕਸ ਹੈ ਤੇ Punjab ਦੇ ਵਿੱਚ ਵੀ ਕਰੋਨਾ ਨਾਲ ਨਜਿੱਠਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਧਰ ਅਮਰੀਕੀ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਦੇ ਸੰਬੰਧ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ। ਅਮਰੀਕਾ ਦੇ ਵਿੱਚ ਆਉਣ ਵਾਲੇ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਲਈ ਇੱਕ ਨਵੀਂ ਔਖ ਸਾਹਮਣੇ ਆਈ ਹੈ। ਅਮਰੀਕੀ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਦੇ ਵੀਜ਼ਾ ਇੰਟਰਵਿਊਜ਼ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਆਪਣੇ ਇੱਕ ਦਸਤਾਵੇਜ਼ ਦੇ ਵਿੱਚ ਹੁਕਮ ਜਾਰੀ ਕੀਤਾ ਕਿ ਅਮਰੀਕਾ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜੋ ਯਹੂਦੀ ਵਿਰੋਧੀ ਪ੍ਰਦਰਸ਼ਨ ਹੋਏ ਨੇ ਅਤੇ ਖੱਬੇ ਪੱਖੀ ਵਿਚਾਰਾਂ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ, ਉਹਨਾਂ ਨੂੰ ਰੋਕਣਾ ਇਸ ਦਾ ਖਾਸ ਮਕਸਦ ਹੈ। ਰੂਬੀਓ ਨੇ ਦੁਨੀਆ ਭਰ ਦੇ ਅਮਰੀਕੀ ਦੂਤਾਵਾਸਾਂ ਨੂੰ ਇੱਕ ਆਦੇਸ਼ ਜਾਰੀ ਕੀਤਾ। ਇਸ ਆਦੇਸ਼ ਦੇ ਵਿੱਚ ਕਿਹਾ ਕਿ ਨਵੀਆਂ ਇੰਟਰਵਿਊਜ਼ ਤੈਅ ਨਾ ਕੀਤੀਆਂ ਜਾਣ। ਹਾਲਾਂਕਿ ਪਹਿਲਾਂ ਤੋਂ ਜਿਹੜੀਆਂ ਇੰਟਰਵਿਊਜ਼ ਦੀਆਂ ਤਰੀਕਾਂ ਤੈਅ ਨੇ, ਉਹਨਾਂ ਦੇ ਇੰਟਰਵਿਊਜ਼ ਕੀਤੇ ਜਾ ਸਕਦੇ ਨੇ, ਪਰ ਨਵੀਆਂ ਤਰੀਕਾਂ ਤੈਅ ਨਾ ਕਰਨ ਦੇ ਨਿਰਦੇਸ਼ ਅਮਰੀਕੀ ਵਿਦੇਸ਼ੀ ਵਿਭਾਗ ਵੱਲੋਂ ਦੁਨੀਆ ਭਰ ਦੀਆਂ ਐਮਬੈਸੀਆਂ ਨੂੰ ਜਾਰੀ ਕੀਤੇ ਗਏ ਨੇ। ਮੰਨਿਆ ਜਾ ਰਿਹਾ ਹੈ ਕਿ ਇਸ ਦਾ ਸੰਬੰਧ ਅਮਰੀਕੀ ਯੂਨੀਵਰਸਿਟੀਆਂ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਯਹੂਦੀ ਵਿਰੋਧੀ ਪ੍ਰਦਰਸ਼ਨਾਂ ਦੇ ਨਾਲ ਹੈ, ਜੋ ਕਿ ਖੱਬੇ ਪੱਖੀ ਵਿਚਾਰ ਰੱਖਣ ਵਾਲੇ ਵਿਦਿਆਰਥੀਆਂ ਦੇ ਵੱਲੋਂ ਕੀਤੇ ਗਏ ਨੇ। ਅਮਰੀਕੀ ਸਰਕਾਰ ਵੱਲੋਂ ਹੁਣ ਇਸ ਤਰ੍ਹਾਂ ਦੇ ਵਿਦਿਆਰਥੀਆਂ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਣੋਂ ਰੋਕਿਆ ਜਾ ਰਿਹਾ, ਜਿਸ ਕਾਰਨ ਇਹ ਨਵੀਆਂ ਪਾਬੰਦੀਆਂ ਲਗਾਈਆਂ ਗਈਆਂ ਨੇ ਤੇ ਨਵੇਂ ਸਿਰੇ ਤੋਂ ਅਮਰੀਕੀ ਸਰਕਾਰ ਅਜਿਹੇ ਵਿਦਿਆਰਥੀਆਂ ਦੇ ਸੋਸ਼ਲ ਮੀਡੀਆ ਪ੍ਰੋਫਾਈਲ ਚੈੱਕ ਕਰਨਾ ਚਾਹੁੰਦੀ ਹੈ, ਜੋ ਵਿਦਿਆਰਥੀ ਅਮਰੀਕਾ ਦੇ ਵਿੱਚ ਆ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ। ਅਮਰੀਕੀ ਸਰਕਾਰ ਨਹੀਂ ਚਾਹੁੰਦੀ ਕਿ ਅਮਰੀਕਾ ਦੇ ਵਿੱਚ ਪੜ੍ਹਾਈ ਦੇ ਬਹਾਨੇ ਨਾਲ ਆਏ ਵਿਦਿਆਰਥੀ ਕਿਸੇ ਵੀ ਤਰ੍ਹਾਂ ਦੇ ਰੋਸ ਪ੍ਰਦਰਸ਼ਨਾਂ, ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈਣ। ਇਸੇ ਕਰਕੇ ਅਮਰੀਕੀ ਸਰਕਾਰ ਦੇ ਵੱਲੋਂ ਇਹ ਸਖਤਾਈ ਕੀਤੀ ਗਈ ਹੈ। ਅਮਰੀਕਾ ਦੇ ਵਿੱਚ ਵਿਜ਼ਟਰ ਵੀਜ਼ੇ ਦੇ ਤੌਰ ਤੇ ਆਉਣ ਵਾਲੇ ਲੋਕਾਂ ਦੇ ਲਈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਔਖਿਆਈ ਹੋ ਸਕਦੀ ਹੈ। ਉਹਨਾਂ ਸੰਬੰਧੀ ਵੀ ਅਜਿਹੇ ਨਿਰਦੇਸ਼ ਅਮਰੀਕੀ ਸਰਕਾਰ ਜਾਰੀ ਕਰ ਸਕਦੀ ਹੈ। ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਜਾਣਕਾਰੀ ਮਿਲੀ ਹੈ ਕਿ ਐਸਐਸਪੀ ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਫਾਜ਼ਿਲਕਾ ਥਾਣੇ ਦੇ 4 ਪੁਲਿਸ ਮੁਲਾਜ਼ਮਾਂ ਵਿਰੁੱਧ ਕਾਰਵਾਈ ਕੀਤੀ ਗਈ ਸੀ। ਵਿਜੀਲੈਂਸ ਨੇ ਉਹਨਾਂ ਨੂੰ 1 ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਲਈ ਵੱਡੇ ਫੈਸਲੇ ਲੈ ਰਹੀ ਹੈ। ਇਹਨਾਂ ਸਾਰੇ ਫੈਸਲਿਆਂ ਦੇ ਮੁਤਾਬਕ ਭ੍ਰਿਸ਼ਟਾਚਾਰ ਵਿੱਚ ਲਿਪਤ ਅਫਸਰਾਂ ਦੇ ਉੱਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਪੁਲਿਸ ਦੇ ਵੱਡੇ ਅਫਸਰ ਹੀ ਕਿਉਂ ਨਾ ਹੋਣ। ਜਦੋਂ ਕਦੇ ਵੀ Punjab ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਪੱਕੇ ਸਬੂਤ ਮਿਲਦੇ ਨੇ ਤਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਅਹੁਦਿਆਂ ਤੋਂ ਮੁਅੱਤਲ ਵੀ ਕੀਤਾ ਜਾ ਰਿਹਾ। ਸੋ ਇਸ ਸੰਬੰਧ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਸਾਫ਼ ਆਖਿਆ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਚਾਹੇ ਉਹ ਕਿੰਨੀ ਵੀ ਵੱਡੀ ਪਹੁੰਚ ਵਾਲਾ ਅਫਸਰ ਕਿਉਂ ਨਾ ਹੋਵੇ। ਜੇਕਰ ਲੋਕਾਂ ਦੇ ਨਾਲ ਭ੍ਰਿਸ਼ਟਾਚਾਰ ਕਰਦਾ ਹੈ, ਲੋਕਾਂ ਨੂੰ ਸਹੀ ਤਰੀਕੇ ਦੇ ਨਾਲ ਸੇਵਾਵਾਂ ਮੁਹੱਈਆ ਨਹੀਂ ਕਰਵਾਈਆਂ ਜਾਂਦੀਆਂ, ਤਾਂ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।